ਮਾਂ ਬੋਲੀ ਸਾਡੀ ਤੇ ਹਮਲਾ ਹੋ ਰਿਹਾ, ਪਾਣੀਆਂ ਸਾਡੇ ਤੇ ਹਮਲਾ ਹੋ ਰਿਹਾ ਵਾ, ਪੰਜਾਬੀਅਤ ਤੇ ਪੂਰੀ ਤੇ ਹਮਲਾ ਹੋ ਰਿਹਾ ਵਾ। ਇੱਥੋਂ ਤੱਕ ਕਿ ਸਾਡੇ ਜਿਹੜੀਆਂ ਭੈਣ ਭਰਾ ਨੇ ਉਹਨਾਂ ਦਾ ਵੀ ਹੁਣ ਸ਼ੋਸ਼ਣ ਹੋਣਾ ਸ਼ੁਰੂ ਹੋ ਗਿਆ। ਦਸਤਾਰਾਂ ਸਾਡੀਆਂ ਤੇ ਹਮਲੇ ਹੋ ਰਹੇ ਨੇ। ਆਪਾਂ ਕਿੱਥੇ ਸੁੱਤੇ ਆ? ਇਹ ਮੁੱਦੇ ਤੇ ਖੁੱਲ੍ਹ ਕੇ ਬੋਲਿਆ ਜਾ ਸਕਦਾ, ਲੇਕਿਨ ਲਾਈਵ ਨਹੀਂ ਸੀ ਹੋ ਸਕਦਾ ਮੈਂ, ਕਿਉਂਕਿ ਕਨੈਕਸ਼ਨ ਸਲੋ ਸੀ ਤੇ ਮੈਂ ਕਿਤੇ ਬੈਠਾ ਦੂਰ ਹੋਇਆ ਵਾਂ ਪਿੰਡ ਦੇ ਵਿੱਚ, ਜਿਹਦੇ ਕਰਕੇ ਮੈਂ ਮਤਲਬ ਐਕਸਪਰਟ ਇੰਨਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮੁੱਦੇ ਨੂੰ ਮੈਂ ਵੱਡੇ ਲੈਵਲ ਤੇ ਜਿਹੜਾ ਉਛਾਲਾਂਗਾ। ਔਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਿਰਪਾ ਕਰਕੇ ਅੱਗੇ ਆਓ, ਬਾਹਰ ਭੱਜਣ ਦੀ ਬਜਾਏ ਆਹ ਰੇਹੜੀਆਂ ਤੋਂ ਲੈ ਕੇ ਨਾ ਛੋਟੇ ਲਘੂ ਉਦਯੋਗ ਜਿਹੜੇ ਹੁੰਦੇ ਨੇ, ਛੋਟੇ ਕਾਰੋਬਾਰ ਤੋਂ ਲੈ ਕੇ ਵੱਡੇ ਤੱਕ ਆਪਾਂ ਸਥਾਪਿਤ ਹੋਈਏ। ਮੇਰੇ ਭਰਾ, ਪੰਜਾਬੀ ਪੰਜਾਬੀ ਦੀ ਬਾਂਹ ਫੜੇ, ਹੱਥ ਜੋੜ ਕੇ ਬੇਨਤੀ ਆ ਤੁਹਾਨੂੰ। ਸਰਕਾਰਾਂ ਨੇ ਨਾ ਆ ਜੱਟ ਮਜਬੀ ਰੌਲੇ ਦੇ ਵਿੱਚ ਉਲਝਾ ਕੇ ਰੱਖਿਆ ਹੋਇਆ, ਜਾਤਾਂ ਪਾਤਾਂ ਵਿੱਚ ਉਲਝੇ ਹੋਏ ਆ। ਇਹ ਗੁਰੂ ਨੂੰ ਮਨਜ਼ੂਰ ਨਹੀਂ ਆ। ਦੁਨੀਆ ਦੇ ਲੋਕੋ, ਇਕੱਠੇ ਹੋ ਜਾਓ, ਇਕੱਠੇ ਹੋ ਕੇ ਪੰਜਾਬ ਪੰਜਾਬੀਅਤ ਨੂੰ ਜਿਹੜਾ ਨਾ ਉਹ ਬੁਲੰਦ ਕਰੀਏ। ਤੁਸੀਂ ਜਾਤਾਂ ਪਾਤਾਂ 'ਚ ਵੰਡੇ ਜਾ ਰਹੇ ਹੋ, ਤੁਸੀਂ ਆਪੋ ਆਪਣੀਆਂ ਮੜੀਆਂ ਵੱਖ। ਪੰਜਾਬੀਓ, ਇੱਕ ਵੀਡੀਓ ਮੇਰੇ ਕੋਲ ਪਹੁੰਚੀ ਹੈ। ਮੈਂ ਆਸ ਕਰਦਾ ਵਾਂ ਕਿ ਇੰਟਰਨੈਟ ਦਾ ਜ਼ਮਾਨਾ ਵਾ, ਤੁਹਾਡੇ ਤੱਕ ਵੀ ਵੀਡੀਓ ਪਹੁੰਚੀਆਂ ਹੋਣਗੀਆਂ ਜ਼ਰੂਰ ਇਹ, ਕਿ ਜਲੰਧਰ ਦੇ ਵਿੱਚ ਕਿਸੇ ਨਿੱਜੀ ਚੈਨਲ ਨੇ ਇੱਕ ਬਹੁਤ ਵੱਡਾ ਰੈਸਕਿਊ ਆਪਰੇਸ਼ਨ ਕਰਕੇ ਤਾਂ ਇੱਕ ਪਰਦਾਫਾਸ਼ ਕੀਤਾ ਹੈ। ਪਹਿਲੀ ਵਾਰੀ ਨਹੀਂ ਕੀਤਾ, ਪਹਿਲਾਂ ਵਾਰੀ ਵੀ ਬਹੁਤ ਕੀਤਾ ਹੈ ਕਿ ਉੱਥੇ ਕੁਝ ਪ੍ਰਵਾਸੀ ਜਿਹੜੇ ਮਜ਼ਦੂਰ ਹੁੰਦੇ ਨੇ, ਭਈਏ ਕਹੀਏ ਇਹਨਾਂ ਨੂੰ ਆਪਾਂ, ਜੇ ਕੁੱਤੇ ਕੰਮ ਕਰ ਸਕਦੇ ਤਾਂ ਸਾਨੂੰ ਕਿਹੜੀ ਗੱਲ ਆ। ਕੁਝ ਭਈਆ ਰਾਣੀਆਂ ਜਿਹੜੀਆਂ ਨੇ, ਉਹ ਆਏ ਦਿਨ ਉਹਨਾਂ ਦੇ ਘਰ ਵਾਲੇ ਤੇ ਉਹ ਆਪ ਨਾਲ ਰਲ ਕੇ ਤੇ ਉਹ ਪੰਜਾਬਣਾਂ ਨੂੰ ਗੰਦੇ ਕੰਮ ਦੇ ਵਿੱਚ, ਦੇਹ ਵਪਾਰ ਦੇ ਧੰਦੇ ਦੇ ਵਿੱਚ, ਜਿਹੜੀਆਂ ਛੋਟੇ ਛੋਟੇ ਬੱਚੀਆਂ 13-13, 14-14 ਸਾਲ ਦੀਆਂ, ਉਹਨਾਂ ਨੂੰ ਵੀ ਧਕੇਲ ਰਹੀਆਂ ਨੇ। ਉਹ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਸ਼ਰੇਆਮ ਉਹ ਮਤਲਬ ਦੱਸ ਰਹੀਆਂ ਨੇ ਕਿ ਜੋ ਵੀ ਸਿਸਟਮ ਹੈਗਾ ਉਹ ਸਾਰਾ। ਮੁੱਕਦੀ ਗੱਲ ਇਹ ਹੁਣ ਕਿ ਇਹ ਇੱਕ ਰੌਲਾ ਇਕੱਲੇ ਜਲੰਧਰ ਸ਼ਹਿਰ ਦਾ ਨਹੀਂ ਹੈ। ਮੈਂ ਲੁਧਿਆਣੇ ਸ਼ਹਿਰ ਚ ਰਹਿੰਦਾ ਵਾਂ, ਇੱਥੇ ਵੀ ਇਹ ਚੀਜ਼ ਜਿਹੜੀ ਵੱਡੇ ਜ਼ੋਰਾਂ ਤੇ ਆ ਔਰ ਹਰੇਕ ਪੰਜਾਬ ਦੇ ਸ਼ਹਿਰ ਦੇ ਵਿੱਚ ਹੁੰਦਾ ਵਾ ਇਹ। ਮਾਫ ਕਰਨਾ, ਸ਼ਰਮ ਦੇ ਨਾਲ ਸਾਨੂੰ ਕਹਿਣਾ ਪੈ ਰਿਹਾ ਵਾ ਕਿ ਕੁਝ ਇਹਦੇ ਵਿੱਚ ਜਿਹੜੇ ਸਾਡੇ ਕੁਝ ਕੁ ਬੰਦੇ, ਸਾਰਾ ਨਹੀਂ, ਕੁਝ ਕੁ ਬੰਦੇ ਜਿਹੜੇ ਪ੍ਰਸ਼ਾਸਨ ਦੇ ਲਾਲਚੀ ਆ, ਉਹ ਵੀ ਜਿਹੜੇ ਨੇ ਇਹਨਾਂ ਦੇ ਨਾਲ ਰਲੇ ਹੋਏ ਨੇ, ਉਹਨਾਂ ਕੋਲ ਮਹੀਨਾ ਵਸੂਲ ਕਰਦੇ ਆ, ਜਿੱਦਾਂ ਕਿ ਉਹ ਦੱਸ ਰਹੀਆਂ ਨੇ ਬੀਬੀਆਂ ਵੀਡੀਓ ਵਿੱਚ। ਤੇ ਦੂਜੀ ਚੀਜ਼ ਇਹ ਆ ਕਿ ਤੁਸੀਂ ਦੇਖੋ ਕਿ ਅਸੀਂ ਇਹਨਾਂ ਲੋਕਾਂ ਨੂੰ ਪਹਿਲਾਂ ਆਪਣੇ ਖੇਤਾਂ 'ਚ ਵਾੜਿਆ ਵਾ, ਫਿਰ ਇਹਨਾਂ ਨੂੰ ਅਸੀਂ ਆਪਣੇ ਚੁੱਲ੍ਹਿਆਂ 'ਚ ਵਾੜ ਲਿਆ ਵਾ। ਅੱਜ ਇਹਨਾਂ ਦਾ ਜਿਹੜਾ ਵਾ ਚੰਗੀ ਤਰ੍ਹਾਂ ਸਾਨੂੰ ਲੋਕਾਂ ਨੂੰ ਇਹਨਾਂ ਨੇ ਪਛਾਣ ਲਿਆ ਵਾ ਤੇ ਕੀ ਕਰਦੇ ਨੇ ਕਿ ਹੁਣ ਇਹ ਕੁੱਤੇ ਕੰਮ ਜਿਹੜੀਆਂ 2-2 ਟਕੇ ਦੀਆਂ ਜਿਹੜੀਆਂ ਭਈਆ ਰਾਣੀਆਂ ਨੇ, ਇਹ ਸਾਡੀਆਂ ਧੀਆਂ ਭੈਣਾਂ ਤੋਂ ਇਹ ਗੈਰ ਕੰਮ ਕਰਵਾ ਰਹੀਆਂ ਨੇ। ਕਿਸੇ ਦੀ ਕੀ ਮਜਬੂਰੀ ਹੋ ਸਕਦੀ ਹੈ, ਇਹ ਤਾਂ ਦਾਤਾ ਜਾਣਦਾ। ਕੁਝ ਸਾਡੀਆਂ ਸਰਕਾਰਾਂ ਜਿਹੜੀਆਂ ਵਾ ਉਹ ਨਸ਼ੇ ਨੂੰ ਨਹੀਂ ਠੱਲ੍ਹ ਪਾ ਰਹੀਆਂ, ਠੀਕ ਹੈ ਜੀ। ਇੱਥੇ ਤਾਂ ਨਕਲੀ ਦੁੱਧ ਤੇ ਪਨੀਰ ਜਿਹੜਾ ਵਾ ਉਹ ਨਹੀਂ ਲੋਕਾਂ ਕੋਲ ਸਾਂਭਿਆ ਜਾ ਰਿਹਾ ਤੇ ਇਹਨਾਂ ਨੇ ਨਸ਼ੇ ਕਿੱਥੋਂ ਬੰਦ ਕਰਾਉਣੇ ਨੇ?
ਠੀਕ ਹੈ, ਚਾਈਨਾ ਡੋਰ ਅੱਜ ਤੱਕ ਕਿੰਨੇ ਪਸ਼ੂ ਪੰਛੀ ਵਿਚਾਰੇ ਮਰਦੇ ਨੇ ਤੇ ਕਿੰਨੇ ਲੋਕਾਂ ਦੇ ਐਕਸੀਡੈਂਟ ਹੁੰਦੇ ਨੇ, ਡੋਰ ਦੇ ਕਰਕੇ ਹੀ ਕਿੰਨੇ ਮੌਤ ਦੇ ਘਾਟ ਉਤਾਰੇ ਜਾਂਦੇ ਨੇ ਸਾਡੇ ਭੈਣ ਭਰਾ, ਤੇ ਆਏ ਦਿਨ ਜਿਹੜਾ ਇਹਦਾ ਸ਼ਿਕਾਰ ਹੁੰਦੇ ਆ। ਤੇ ਅੱਜ ਤੱਕ ਤੇ ਚਾਈਨਾ ਡੋਰ ਨਹੀਂ ਬੰਦ ਹੋਈ ਤਾਂ ਨਸ਼ੇ ਕਿੱਥੋਂ ਬੰਦ ਕਰਾਉਣੇ ਨੇ? ਸੋ ਸਰਕਾਰਾਂ ਨੂੰ ਵੀ ਸੁਚੇਤ ਹੋਣ ਦੀ ਲੋੜ ਆ। ਪਹਿਲੀ ਗੱਲ ਪੰਜਾਬੀਆਂ ਨੂੰ ਮੈਂ ਖਾਸ ਕਰਕੇ ਅਪੀਲ ਕਰਦਾ ਕਿ ਤੁਸੀਂ ਕਿਰਪਾ ਕਰਕੇ ਅੱਗੇ ਆਓ। ਹੁਣ ਤਾਂ ਪੰਜਾਬੀਆਂ ਦੀਆਂ ਧੀਆਂ ਭੈਣਾਂ ਨੂੰ ਸ਼ਰੇਆਮ ਇਹ ਚਕਲਾ ਚਲਾਉਣ ਤੇ ਲੱਗ ਪਈਆਂ ਨੇ ਇਹ ਲੋਕ। ਆਪਾਂ ਕਦੋਂ ਜਾਗਾਂਗੇ? ਸਾਰੇ ਪ੍ਰਵਾਸੀ ਮਾੜੇ ਨਹੀਂ ਆ, ਪਰ ਮੈਂ ਤਾਂ ਜਿੰਨੇ ਕੁ ਵੇਖੇ ਆ ਤੱਕ ਮੈਨੂੰ ਤਾਂ ਚੰਗਾ ਟੱਕਰਿਆ ਕੋਈ ਨਹੀਂ, ਬਹੁਤਾਂਤ ਮਾੜੀ ਆ। ਇਹ ਯੂਪੀ ਬਿਹਾਰ ਤੋਂ ਆਉਂਦੇ ਨੇ। ਪਰਸੋਂ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ 14 ਸਾਲ ਦੀ ਕੁੜੀ ਦਾ ਰੇਪ, ਗਵਾਂਢ ਦੇ ਵਿੱਚ ਆਇਆ ਬਿਹਾਰੀ, ਕਿਸੇ ਬਿਹਾਰੀ ਕੋਲ ਰਹਿੰਦਾ ਸੀ ਕਿਸੇ ਗੋਦਾਮ ਦੇ ਵਿੱਚ, ਉੱਥੇ ਰਹਿਣ ਆਇਆ ਸੀ ਉਹਦੇ ਕੋਲ, ਤੇ 14 ਸਾਲ ਦੀ ਕੁੜੀ ਦਾ ਰੇਪ ਕੀਤਾ, ਕੁੜੀ ਨੂੰ ਮਾਰ ਦਿੱਤਾ ਰੇਪ ਕਰਕੇ। ਅੱਜ ਤੱਕ ਉਹ ਬੰਦਾ ਫੜਿਆ ਨਹੀਂ ਗਿਆ, ਹੱਥ ਨਹੀਂ ਆਇਆ। ਉਹ ਬਿਹਾਰੀ ਸੀ ਕੋਈ। ਉਹ ਡਾਬਾ ਥਾਣੇ ਦੇ ਵਿੱਚ ਇੱਕ ਖਬਰ ਲੱਗੀ ਹੋਈ ਆ। ਉਸ ਤੋਂ ਇਦਾਂ ਦੀਆਂ ਅਨੇਕਾਂ ਘਟਨਾਵਾਂ, ਹੁਣ ਮੈਂ ਕੱਲੀ ਕੱਲੀ ਕਿਵੇਂ ਦੱਸਾਂ। ਦੂਜੀ ਗੱਲ ਇਹ ਆ, ਪੰਜਾਬ ਦੇ ਵਿੱਚ ਆਣ ਕੇ ਜਿਹੜਾ ਮਰਜ਼ੀ ਰਵੇ, ਅੱਜ ਆਉਂਦਾ ਵਾ ਪਰਸੋਂ ਆਪਣਾ ਆਧਾਰ ਕਾਰਡ ਬਿਨਾਂ ਮੋਹਰ ਲਵਾਇਆ ਆਪਣਾ ਆਧਾਰ ਕਾਰਡ ਅਪਲਾਈ ਕਰ ਲਿਆ, ਉਹਦਾ ਹੋ ਜਾਊਗਾ, ਉਹਦੀ ਵੋਟ ਬਣ ਜੂਗੀ, ਉਹਦਾ ਰਾਸ਼ਨ ਕਾਰਡ ਬਣ ਜੂਗਾ, ਕਿਰਾਏ ਤੇ ਰਹਿਣ ਵਾਲੇ ਦਾ ਵੀ। ਤੇ ਅਸੀਂ ਹਿਮਾਚਲ ਜਾ ਕੇ ਜਗ੍ਹਾ ਨਹੀਂ ਖਰੀਦ ਸਕਦੇ। ਹਿਮਾਚਲ ਵਾਲਿਆਂ ਨੇ ਸਾਰਾ ਚੰਡੀਗੜ੍ਹ ਭਰ ਛੱਡਿਆ, ਸਾਰਾ ਪੰਜਾਬ 'ਚ ਬੈਠੇ ਨੇ। ਠੀਕ ਆ, ਇੱਥੋਂ ਤੱਕ ਕਿ ਹੁਣ ਤੇ ਉੱਤਰਾਖੰਡ ਸਰਕਾਰ ਨੇ ਵੀ ਕਹਿ ਦਿੱਤਾ ਵਾ ਕਿ ਇੱਥੇ ਆਣ ਕੇ ਕੋਈ ਬਾਹਰ ਦਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ। ਤੇ ਇੱਥੇ ਸਾਰਾ ਉੱਤਰਾਖੰਡ ਬੈਠਾ, ਯੂਪੀ ਬਿਹਾਰ ਸਾਰਾ ਇੱਥੇ ਬੈਠਾ। ਇਸ ਕਰਕੇ ਥੋੜੇ ਸੁਚੇਤ ਹੋ। ਸਰਕਾਰਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਵੀ ਆਪਣਾ ਆਪ ਥੋੜਾ ਜਿਹਾ ਨਾ ਸੁਧਾਰ ਆਪਣੇ ਵਿੱਚ ਕਰੋ। ਪੰਜਾਬ ਪੰਜਾਬੀਆਂ ਦਾ ਹੈ, ਬਾਹਰੋਂ ਆਣ ਕੇ ਜਿਹੜਾ ਇੱਥੇ ਮਰਜ਼ੀ ਰਵੇ। ਪੰਜਾਬੀਆਂ ਨੇ ਆਪਣੀ ਦਰਿਆ ਦਿਲੀ ਵਿਖਾਈ ਆ, ਪਰ ਪੰਜਾਬੀਆਂ ਦਾ ਧੱਕਾ ਕਿਉਂ? ਹਿਮਾਚਲੀਏ ਇੱਥੇ ਆਣ ਕੇ ਪੰਜਾਬ ਜਗ੍ਹਾ ਖਰੀਦ ਲੈਣ, ਕੋਈ ਗੱਲ ਨਹੀਂ, ਪਰ ਸਾਡੇ ਵਰਗਾ ਉੱਥੇ ਇੱਕ ਮਰਲਾ ਵੀ ਜਗ੍ਹਾ ਨਹੀਂ ਖਰੀਦ ਸਕਦਾ। ਇਹ ਸੋਚਣ ਦੀਆਂ ਗੱਲਾਂ। ਬਾਹਰ ਦੇ ਸਟੇਟਾਂ ਬੈਨ ਕਰ ਰਹੀਆਂ ਤੇ ਤੁਹਾਨੂੰ ਕਿਹੜੇ ਕੁੱਤੇ ਨੇ ਵੱਢਿਆ ਵੀ ਤੁਸੀਂ ਨਹੀਂ ਬੰਦ ਕਰਦੇ? ਕੀ ਬਿਮਾਰੀ ਤੁਹਾਨੂੰ? ਵੋਟਾਂ ਕਰਕੇ ਤੁਸੀਂ ਤੇ ਭਈਆਂ ਦੇ ਨਾਲੇ ਆਪਣੇ ਕੁੱਛੜ ਚੁੱਕੀ ਫਿਰਦੇ ਜੇ। ਕੰਜਰੋ, ਸ਼ਰਮ ਕਰੋ ਕੁਝ। ਵੱਡੇ ਤੁਸੀਂ ਬਣੇ ਫਿਰਦੇ ਹੋ ਸਾਡੇ ਪੰਜਾਬ ਦੇ ਰਖਵਾਲੇ। ਤੁਹਾਡਾ ਬੇੜਾ ਗਰਕ ਕੀਤਾ ਹੋਇਆ ਤੁਸੀਂ, ਤੁਹਾਡੀਆਂ ਕੀਤੀਆਂ ਨਾ ਪੰਜਾਬੀਆਂ ਨੂੰ ਖੁੱਲਣੀਆਂ ਪੈਣੀਆਂ ਵਾ। ਤੁਹਾਡੀਆਂ ਗੰਢਾਂ ਜਿਹੜੀਆਂ ਨਾ ਉਹ ਮੂੰਹ ਨਾਲ ਖੋਲਣੀਆਂ ਪੈਣੀਆਂ ਸਾਡੇ ਪੰਜਾਬੀਆਂ ਨੂੰ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ। ਠੀਕ ਆ, ਅਗਰੈਸਿਵ ਹੋ ਕੇ ਸਾਡੇ ਪੰਜਾਬੀ ਭੈਣ ਭਰਾ ਆਪਣਾ ਹੱਕ ਮੰਗਦੇ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਪੰਜਾਬੀ ਸਾਰੇ ਮਾੜੇ ਨੇ ਯਾਰ। ਜਾਂ ਆਪਣਾ ਹੱਕ ਸਾਡਾ ਤਰੀਕਾ ਗਲਤ ਹੋ ਸਕਦਾ ਮੰਗਣ ਦਾ, ਪਰ ਉਹ ਵੀ ਤਾਂ ਹੁੰਦਾ ਵਾ ਜਦੋਂ ਤੁਸੀਂ ਸਾਡੀਆਂ ਗੱਲਾਂ ਸੁਣਦੀਆਂ ਨਹੀਂ। ਸਰਕਾਰ ਜਦੋਂ ਸਾਡੀ ਗੱਲ ਸੁਣਦੀ ਨਹੀਂ, ਫੇਰ ਜਾ ਕੇ ਪੰਜਾਬੀ ਬੰਦਾ, ਪੰਜਾਬੀ ਨੌਜਵਾਨ ਜਿਹੜਾ ਵਾ ਅਗਰੈਸਿਵ ਹੁੰਦਾ ਵਾ। ਫਿਰ ਇਹ ਸਾਡੇ ਗੁਰੂ ਦਾ ਹੁਕਮ ਆ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ, ਕਿ ਜਦੋਂ ਕੋਈ ਹੀਲਾ ਨਾ ਕੰਮ ਆਵੇ ਤੇ ਸ਼ਮਸ਼ੀਰ ਨੂੰ ਹੱਥ ਪਾ ਲੈਣਾ ਚਾਹੀਦਾ। ਇਹ ਸਾਡੇ ਹੁਣ ਗੁਰੂਆਂ ਨੇ ਸਿਖਾਇਆ ਵਾ।
ਮਾਂ ਬੋਲੀ ਸਾਡੀ ਤੇ ਹਮਲਾ ਹੋ ਰਿਹਾ, ਪਾਣੀਆਂ ਸਾਡੇ ਤੇ ਹਮਲਾ ਹੋ ਰਿਹਾ ਵਾ, ਪੰਜਾਬੀਅਤ ਤੇ ਪੂਰੀ ਤਰ੍ਹਾਂ ਹਮਲਾ ਹੋ ਰਿਹਾ ਵਾ। ਇੱਥੋਂ ਤੱਕ ਕਿ ਸਾਡੇ ਜਿਹੜੀਆਂ ਭੈਣ ਭਰਾ ਨੇ ਉਹਨਾਂ ਦਾ ਵੀ ਹੁਣ ਸ਼ੋਸ਼ਣ ਹੋਣਾ ਸ਼ੁਰੂ ਹੋ ਗਿਆ। ਦਸਤਾਰਾਂ ਸਾਡੀਆਂ ਤੇ ਹਮਲੇ ਹੋ ਰਹੇ ਨੇ। ਆਪਾਂ ਕਿੱਥੇ ਸੁੱਤੇ ਆ? ਇਹ ਮੁੱਦੇ ਤੇ ਖੁੱਲ੍ਹ ਕੇ ਬੋਲਿਆ ਜਾ ਸਕਦਾ, ਲੇਕਿਨ ਲਾਈਵ ਨਹੀਂ ਸੀ ਹੋ ਸਕਦਾ ਮੈਂ, ਕਿਉਂਕਿ ਕਨੈਕਸ਼ਨ ਸਲੋ ਸੀ ਤੇ ਮੈਂ ਕਿਤੇ ਬੈਠਾ ਦੂਰ ਹੋਇਆ ਵਾਂ ਪਿੰਡ ਦੇ ਵਿੱਚ, ਜਿਹਦੇ ਕਰਕੇ ਮੈਂ ਮਤਲਬ ਐਕਸਪਰਟ ਇੰਨਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮੁੱਦੇ ਨੂੰ ਮੈਂ ਵੱਡੇ ਲੈਵਲ ਤੇ ਜਿਹੜਾ ਉਛਾਲਾਂਗਾ। ਔਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਿਰਪਾ ਕਰਕੇ ਅੱਗੇ ਆਓ, ਬਾਹਰ ਭੱਜਣ ਦੀ ਬਜਾਏ ਆਹ ਰੇਹੜੀਆਂ ਤੋਂ ਲੈ ਕੇ ਨਾ ਛੋਟੇ ਲਘੂ ਉਦਯੋਗ ਜਿਹੜੇ ਹੁੰਦੇ ਨੇ, ਛੋਟੇ ਕਾਰੋਬਾਰ ਤੋਂ ਲੈ ਕੇ ਵੱਡੇ ਤੱਕ ਆਪਾਂ ਸਥਾਪਿਤ ਹੋਈਏ। ਮੇਰੇ ਭਰਾ, punjabi punjabi ਦੀ ਬਾਂਹ ਫੜੇ। ਹੱਥ ਜੋੜ ਕੇ ਬੇਨਤੀ ਆ ਤੁਹਾਨੂੰ, ਸਰਕਾਰਾਂ ਨੇ ਨਾ ਆ ਜੱਟ ਮਜ਼੍ਹਬੀ ਰੌਲੇ ਦੇ ਵਿੱਚ ਉਲਝਾ ਕੇ ਰੱਖਿਆ ਹੋਇਆ, ਜਾਤਾਂ ਪਾਤਾਂ ਵਿੱਚ ਉਲਝੇ ਹੋਏ ਆ। ਇਹ ਗੁਰੂ ਨੂੰ ਮਨਜ਼ੂਰ ਨਹੀਂ ਆ। ਦੁਨੀਆ ਦੇ ਲੋਕੋ, ਇਕੱਠੇ ਹੋ ਜਾਓ, ਇਕੱਠੇ ਹੋ ਕੇ ਪੰਜਾਬ ਪੰਜਾਬੀਅਤ ਨੂੰ ਜਿਹੜਾ ਨਾ ਉਹ ਬੁਲੰਦ ਕਰੀਏ। ਤੁਸੀਂ ਜਾਤਾਂ ਪਾਤਾਂ 'ਚ ਵੰਡੇ ਜਾ ਰਹੇ ਹੋ, ਤੁਸੀਂ ਆਪੋ ਆਪਣੀਆਂ ਮੜ੍ਹੀਆਂ ਵੱਖ ਕਰ ਲਓ, ਕੋਈ ਗੱਲ ਨਹੀਂ, ਅਗਲੇ ਨੇ ਤੁਹਾਡਾ ਸਭ ਕੁਝ ਵੱਖ ਕਰ ਦੇਣਾ। ਤੁਸੀਂ ਤਾਂ ਗੁਰਦੁਆਰੇ ਵੱਖ ਕਰਕੇ ਬੈਠੇ ਹੋਏ ਹੋ, ਅਗਲੇ ਨੇ ਤੁਹਾਡਾ ਸਭ ਕੁਝ ਤੁਹਾਡਾ ਮੱਲ ਲੈਣਾ। ਤੁਸੀਂ ਵੱਖ ਵੱਖ ਕਰਕੇ ਬੈਠੇ ਜਾਓ, ਪਾੜੀ ਜਾਓ, ਅਗਲੇ ਨੇ ਕਾਬਜ਼ ਹੋ ਜਾਣਾ, ਫਿਰ ਵੇਖਾਂਗੇ। ਇਸ ਤੋਂ ਪਹਿਲਾਂ ਕੋਈ ਕਾਬਜ਼ ਹੋਵੇ, ਅਸੀਂ ਸੁਚੇਤ ਹੋ ਜਾਈਏ। ਮੇਰੇ ਵੀਰੋ, ਜਾਤ ਪਾਤ ਵਾਲੇ ਰੌਲੇ ਦੇ ਵਿੱਚੋਂ ਨਿਕਲ ਕੇ ਨਾ ਕਿਰਪਾ ਕਰਕੇ ਇੱਕ ਹੋ ਜਾਓ ਤੇ ਪੰਜਾਬ ਪੰਜਾਬੀਅਤ ਦਾ ਭਲਾ ਸੋਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।